ਪੰਜ ਮੈਂਬਰੀ ਕਮੇਟੀ ਮੈਂਬਰਾਂ ਦੇ ਵੱਲੋਂ ਲਗਾਤਾਰ ਸਰਗਰਮੀ ਦਿਖਾਉਂਦਿਆਂ ਪੰਥਕ ਇਕੱਠ ਕੀਤੇ ਜਾਂਦੇ ਨੇ ਜਿੱਥੇ ਲੋਕਾਂ ਨੂੰ ਸੰਬੋਧਨ ਕੀਤਾ ਜਾਂਦਾ ਤੇ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਆਪਣੇ ਨਾਲ ਜੁੜਨ ਦੀ ਅਪੀਲ ਵੀ ਕੀਤੀ ਜਾਂਦੀ ਹੈ ਅੱਜ ਵੱਡੇ ਪੰਥਕ ਇਕੱਠ ਦੇ ਵਿੱਚੋਂ ਮਨਪ੍ਰੀਤ ਸਿੰਘ ਈਆਲੀ ਨੇ ਸਿੱਖ ਸੰਗਤ ਨੂੰ ਅਪੀਲ ਕੀਤੀ ਹੈ ਤੇ ਨਾਲ ਹੀ ਜਿਸ ਤਰੀਕੇ ਦੇ ਨਾਲ ਸਿੰਘ ਸਾਹਿਬਾਨ ਜਥੇਦਾਰਾਂ ਨੂੰ ਅਹੁਦੇ ਤੋਂ ਬਰਖਾਸਤ ਕੀਤਾ ਗਿਆ ਇਸ ਨੂੰ ਲੈ ਕੇ ਸਿੱਧੇ ਤੌਰ ਤੇ ਅਕਾਲੀ ਦਲ ਬਾਦਲ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਤੇ ਨਾਲ ਹੀ ਸਮੂਚੀਆਂ ਪੰਥਕ ਧਿਰਾਂ ਨੂੰ ਵੱਖੋ ਵੱਖਰੇ ਚੁੱਲ੍ਹੇ ਜਿਨ੍ਹਾਂ ਨੇ ਸਥਾਪਿਤ ਕੀਤੇ ਕੋਈ ਨੇ ਉਹਨਾਂ ਨੂੰ ਛੱਡ ਕੇ ਇੱਕ ਮੰਚ ਤੇ ਆਉਣ ਦੀ ਅਪੀਲ ਵੀ ਕੀਤੀ ਹੈ ਹੋਰ ਕੀ ਕੁਝ ਕਹਿਣਾ ਸੀ ਮਨਪ੍ਰੀਤ ਇਯਾਲੀ ਦਾ ਤੁਸੀਂ ਵੀ ਸੁਣੋ ਅਤੇ ਮੈਂ ਵਿਸ਼ੇਸ਼ ਤੌਰ ਤੇ ਉਹਨਾਂ ਸਾਰੇ ਵਰਕਰਾਂ ਦਾ ਧੰਨਵਾਦ ਕਰਦਾ ਕਿਉਂਕਿ ਅੱਜ ਦੀ ਮੀਟਿੰਗ ਦੇ ਵਿੱਚ ਸਿਰਫ ਉਹਨਾਂ ਵਿਅਕਤੀਆਂ ਨੂੰ ਸੱਦਾ ਦਿੱਤਾ ਗਿਆ ਸੀ ਜਿਨ੍ਹਾਂ ਨੇ ਇੱਕ ਕਾਪੀ 100 ਮੈਂਬਰਾਂ ਦੀ ਭਰੀ ਆ ਕਹਿਣ ਤੋਂ ਭਾਵ ਕਿ ਉਹਨੂੰ ਅਸੀਂ ਸਰਕਲ ਡੈਲੀਗੇਟ ਕਹਿੰਦੇ ਆ ਅੱਜ ਉਹ ਸਾਰੇ ਜਿਹੜੇ ਮੈਂਬਰ ਸਾਹਿਬਾਨ ਨੇ ਜਿਹੜੇ ਸਾਡੇ ਸਰਕਲ ਡੈਲੀਗੇਟ ਨੇ ਉਹਨਾਂ ਨੂੰ ਅੱਜ ਬੁਲਾਇਆ ਗਿਆ ਸੀ ਤੁਹਾਡੇ ਸਾਰਿਆਂ ਦੇ ਦਸਕਤ ਕਰਾਏ ਗਏ ਨੇ ਅਤੇ ਤੁਹਾਡੀ ਸਹਿਮਤੀ ਦੇ ਨਾਲ ਜ਼ਿਲ੍ਹਾ ਅਤੇ ਸਟੇਟ ਦੇ ਡੈਲੀਗੇਟ ਚੁਣੇ ਜਾਣੇ ਨੇ ਹਰ ਹਲਕੇ ਦੇ ਵਿੱਚੋਂ 4 ਡੈਲੀਗੇਟ ਸਟੇਟ ਲਈ ਜਾਣੇ ਨੇ ਵਿਧਾਨ ਸਭਾ ਦੇ ਵਿੱਚੋਂ ਜਿਨ੍ਹਾਂ ਨੇ 11 ਤਰੀਕ ਨੂੰ ਅੱਗੇ ਪ੍ਰਧਾਨ ਦੀ ਚੋਣ ਕਰਨੀ ਆ ਸੋ ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਵੀ ਦਿਨਾ ਕਿ ਤੁਸੀਂ ਬੜੀ ਮਿਹਨਤ ਕਰਕੇ ਕਿਉਂਕਿ ਇਹ ਭਰਤੀ ਕੋਈ ਆਮ ਭਰਤੀ ਨਹੀਂ ਸੀ ਇਹਦੇ ਵਿੱਚ ਜੋ ਸਾਨੂੰ ਆਦੇਸ਼ ਹੋਇਆ ਸੀ ਸ਼੍ਰੀ ਕਾਲਤਕ ਸਾਹਿਬ ਤੋਂ ਕਿ ਹਰ ਮੈਂਬਰ ਦਾ ਆਧਾਰ ਕਾਰਡ ਟੈਲੀਫੋਨ ਨੰਬਰ ਨਾਲ ਲੈ ਕੇ ਭਰਤੀ ਕਰਨੀ ਆ ਸੋ ਇਹਦੇ ਲਈ ਕੱਲੇ-ਕੱਲੇ ਘਰ ਮੈਂ ਸਾਰੇ ਵਰਕਰ ਸਹਬਾਨ ਨਾਲ ਗੱਲ ਕਰਦਾ ਰਿਹਾ ਜਦੋਂ ਕੋਈ ਪਰਚੀਆਂ ਜਮ੍ਹਾਂ ਕਰਾਉਣ ਆਉਂਦਾ ਸੀ ਉਹ ਕਹਿੰਦੇ ਕੱਲੇ-ਕੱਲੇ ਘਰ ਜਾ ਕੇ ਅਗਲੇ ਨਾਲ ਗੱਲ ਕਰਨੀ ਉਹਨਾਂ ਦੇ ਵਿਚਾਰ ਸੁਣਨੇ ਉਹਨਾਂ ਦੀ ਸਹਿਮਤੀ ਲੈਣੀ ਉਹਨਾਂ ਤੋਂ ਉਧਾਰ ਕੱਢ ਲੈਣਾ ਟੈਲੀਫੋਨ ਨੰਬਰ ਲੈਣਾ ਤੇ ਫਿਰ ਜਾ ਕੇ ਉਹ ਮੈਂਬਰ ਬਣਦਾ ਸੀ ਪਰਿਵਾਰ ਸੋ ਮੇਰਾ ਖਿਆਲ ਹੈ ਵੀ ਜਦੋਂ ਦੇ तकरीबन 24-25 ਸਾਲ ਮੈਨੂੰ ਵੀ ਹੋ ਗਏ ਰਾਜਨੀਤੀ ਦੇ ਵਿੱਚ ਇਸ ਤੰਗ ਦੇ ਨਾਲ ਭਰਤੀ ਪਹਿਲੀ ਵਾਰ ਹੋਈ ਆ ਨਹੀਂ ਤਾਂ ਵੋਟਰ ਸੂਚੀਆਂ ਚੱਕ ਕੇ ਹੀ ਭਰਤੀ ਹੋ ਜਾਂਦੀ ਸੀਗੀ ਸੋ ਬੜੀ ਤੁਸੀਂ ਮਿਹਨਤ ਕੀਤੀ ਆ ਸਾਰਿਆਂ ਨੇ ਭਰਤੀ ਦੇ ਵਿੱਚ ਬਹੁਤ ਸਾਰੇ ਭੰਬਲ ਪੂਸੇ ਵੀ ਰਹੇ ਨੇ ਕਿਉਂਕਿ ਜਿਸ ਦਿਨ 2 ਦਸੰਬਰ ਨੂੰ ਇਹ ਹੁਕਮਨਾਮਾ ਜਾਰੀ ਹੋਇਆ ਸੀਗਾ ਹੁਕਮਨਾਮਾ ਜਾਰੀ ਹੋਇਆ ਸੀ ਕਿ ਇਹ ਸੱਤ ਮੈਂਬਰੀ ਕਮੇਟੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰਸੁਰਜੀਤੀ ਦੇ ਲਈ ਹੋਰ ਜਿੰਨੇ ਵੀ ਚੁੱਲ੍ਹੇ ਜਿਹੜੇ ਬਣੇ ਹੋਏ ਨੇ ਚਾਹੇ ਉਹ ਸੁਧਾਰ ਲੈ ਰਾ ਜਾਂ ਹੋਰ ਆ ਉਹਨੂੰ ਖਤਮ ਕਰਕੇ ਇੱਕ ਪਲੈਟਫਾਰਮ ਤੇ ਸਾਰਿਆਂ ਨੂੰ ਇਕੱਠੇ ਕਰਕੇ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਦੇਣੀ ਸੀਗੀ ਲੇਕਿਨ ਜਿਹੜਾ ਕਾਬਜ ਧੜਾ ਉਹਨਾਂ ਵੱਲੋਂ ਦੇਖੋ ਗਲਤੀਆਂ ਵੀ ਮੰਨ ਲਈਆਂ ਗਈਆਂ ਸਜ਼ਾ ਵੀ ਭੁਗਤ ਲਈ ਗਈ ਲੇਕਿਨ ਫਿਰ ਅਧ ਬਚਾਲੇ ਛੱਡ ਦਿੱਤਾ ਕਹਿੰਦੇ ਕਮੇਟੀ ਨੂੰ ਨਹੀਂ ਮੰਨਦੇ ਅਸੀਂ ਜਦੋਂ ਸਿੰਘ ਸਾਹਿਬ ਨੇ ਦੁਬਾਰਾ ਦੇਸ਼ ਕੀਤਾ ਤਾਂ ਸਿੰਘ ਸਾਹਿਬ ਵੀ ਬਦਲ ਦਿੱਤੇ ਤਿੰਨ ਜਥੇਦਾਰ ਸਹਿਬਾਨ ਤਕਰੀਬਨ ਪਹਿਲੇ ਡੇਢ ਮਹੀਨੇ ਚ ਹੀ ਬਦਲ ਦਿੱਤੇ ਗਏ ਸੋ ਫਿਰ ਸਮੁੱਚੀ ਸਿੱਖ ਕੌਮ ਦੇ ਵਿੱਚ ਬੜਾ ਵੱਡਾ ਰੋਸ ਪਾਇਆ ਗਿਆ ਗੱਲ ਕੀ ਕਿ ਜਿਹੜੀਆਂ ਪਿੱਛੇ ਗਲਤੀਆਂ ਹੋਈਆਂ ਉਹਦੇ ਕਰਕੇ ਸਮੁੱਚਾ ਸਿੱਖ ਜਿਹੜਾ ਵੋਟਰ ਸੀ ਉਹ ਨਾਰਾਜ਼ ਸੀ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਤੋਂ 2 ਦਸੰਬਰ ਨੂੰ ਇੱਕ ਬਹੁਤ ਵਧੀਆ ਮੌਕਾ ਮਿਲਿਆ ਸੀ ਕਿ ਪਿਛਲੀਆਂ ਗਲਤੀਆਂ ਮੰਨ ਕੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਸ਼ੁਰੂਆਤ ਤੇ ਸਮੁੱਚੇ ਸਿੱਖ ਕੌਮ ਨੂੰ ਪੰਥ ਨੂੰ ਪੰਜਾਬੀਆਂ ਨੂੰ ਨਾਲ ਲੈ ਕੇ ਇਸ ਪਾਰਟੀ ਨੂੰ ਮਜ਼ਬੂਤ ਕੀਤਾ ਜਾਣਾ ਸੀ ਲੇਕਿਨ ਗੱਲ ਹਉਮੈ ਤੇ ਹੰਕਾਰ ਦੀ ਆ ਤੇ ਉਹਨਾਂ ਨੇ ਫਿਰ ਉਹੀ ਕੀਤਾ ਗਲਤੀ ਫੇਰ ਵੱਡੀ ਕਰਕੇ ਕਿ ਨਾ ਕਮੇਟੀ ਨੂੰ ਮੰਨਿਆ ਗਿਆ ਤੇ ਸਿੰਘ ਸਾਹਿਬਾਂ ਨੂੰ ਹਟਾ ਦਿੱਤਾ ਗਿਆ ਅਤੇ ਸਾਨੂੰ ਜੋ ਉਦੇਸ਼ ਹੋਏ ਸੀਗੇ ਦੇਖੋ ਜਿਹੜਾ ਇਹ ਕਾਮ ਸਿੱਖਾ ਆਪਣੇ ਸਾਰਿਆਂ ਲਈ ਸ਼੍ਰੀ ਕਾਲਕਸਰ ਸਾਹਿਬ ਦੁਨੀਆਂ ਦੇ ਵਿੱਚ ਜਿੱਥੇ ਵੀ ਸਿੱਖ ਬੈਠਾ ਉਹਨਾਂ ਦੀ ਬਹੁਤ ਵੱਡੀ ਸ਼ਰਧਾ ਸ਼੍ਰੀ ਕਾਲਕਸਰ ਸਾਹਿਬ ਦੇ ਵਿੱਚ ਸਾਡੀਆਂ ਮਾਨ ਸੰਸਥਾਵਾਂ ਨੇ ਸ਼੍ਰੀ ਕਾਲਕਸਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਜੋ ਸਾਡੇ ਬਜ਼ੁਰਗਾਂ ਨੇ ਬੜੀ ਮਿਹਨਤ ਕਰਕੇ ਬੜੀਆਂ ਲੜਾਈਆਂ ਲੜ ਕੇ ਬੜੀਆਂ ਕੁਰਬਾਨੀਆਂ ਦੇ ਕੇ ਇਸ ਸੰਸਥਾਵਾਂ ਜਿਹੜੀਆਂ ਹੋਂਦ ਦੇ ਵਿੱਚ ਲੈ ਕੇ ਆਂਦੀਆਂ 1920 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਸ਼੍ਰੋਮਣੀ ਅਕਾਲੀ ਦਲ ਬਣਿਆ ਅਤੇ ਇਹ ਸੰਸਥਾ ਸਿੱਖ ਗੁਰੂ ਧਾਮਾਂ ਦੀ ਸੇਵਾ ਸੰਭਾਲ ਦੇ ਲਈ ਸਿੱਖ ਮਸਲਿਆਂ ਦੀ ਰਾਖੀ ਕਰਨ ਦੇ ਲਈ ਇਹ ਸੰਸਥਾਵਾਂ ਜਿਹੜੀਆਂ ਬਣੀਆਂ ਸੀ ਲੰਬਾ ਸਮਾਂ ਸਾਡੇ ਵੱਡੇ ਬਡੇਰਿਆਂ ਨੇ ਬਜ਼ੁਰਗਾਂ ਨੇ ਨਿਸ਼ਕਾਮ ਨਿਸਵਾਰਥ ਇਹਨਾਂ ਸੰਸਥਾਵਾਂ ਦੀ ਅਗਵਾਈ ਕੀਤੀ ਅਤੇ ਬਹੁਤ ਵਧੀਆ ਢੰਗ ਦੇ ਨਾਲ ਪੰਥ ਦੀ ਕੌਮ ਦੀ ਪੰਜਾਬ ਦੀ ਅਗਵਾਈ ਕੀਤੀ ਵੱਡੇ ਮੋਰਚੇ ਵੱਡੇ ਸੰਘਰਸ਼ ਸ਼ਰੋਮਣੀ ਅਕਾਲੀ ਦਲ ਦੇ ਜਿਹੜੇ ਹੁਣ ਤੱਕ ਲੀਡਰ ਰਹੇ ਪ੍ਰਧਾਨ ਰਹੇ ਜਿਨ੍ਹਾਂ ਨੇ ਅਗਵਾਈ ਕੀਤੀ ਬਹੁਤ ਵੱਡੀਆਂ ਉਹਨਾਂ ਨੇ ਕੁਰਬਾਨੀਆਂ ਦੇ ਕੇ ਜੋ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕੀਤਾ ਲੇਕਿਨ ਪਿਛਲੇ 10-15 ਸਾਲਾਂ ਤੋਂ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਆ ਗਲਤੀਆਂ ਹੋ ਜਾਂਦੀਆਂ ਕੰਮ ਕਰਦੇਆਂ ਤੋਂ ਲੇਕਿਨ ਗਲਤੀਆਂ ਮੰਨਣੀਆਂ ਸਮੇਂ ਸਿਰ ਮੰਨਣੀਆਂ ਇਹ ਬੜੀਆਂ ਜ਼ਰੂਰੀ ਸਿਗੀਆਂ। ਤੋਂ ਸਮੁੱਚੀ ਸਿੱਖ ਕੌਮ ਦਾ ਜਿਹੜਾ ਮੋਹ ਪੰਗ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਪਾਰਟੀ ਤੋਂ ਨਹੀਂ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ ਲੇਕਿਨ ਨਾਰਾਜ਼ਗੀ ਲੀਡਰਸ਼ਿਪ ਤੋਂ ਆ। 2 ਦਸੰਬਰ ਨੂੰ ਜੋ ਹੁਕਮਨਾਮਾ ਜੇ ਮੰਨ ਲਿਆ ਜਾਂਦਾ ਤਾਂ ਮੇਰਾ ਖਿਆਲ ਆ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਹੋਣ ਤੋਂ ਕੋਈ ਰੋਕ ਨਹੀਂ ਸਕਦਾ ਸੀ। ਅਸੀਂ ਕੋਸ਼ਿਸ਼ ਕੀਤੀ ਆ ਪਿਛਲੇ 6-8 ਮਹੀਨਿਆਂ ਦੇ ਵਿੱਚ ਹਰ ਬਿਆਨ ਦੇ ਵਿੱਚ ਸਾਡੇ ਸਾਡੀ ਕੋਸ਼ਿਸ਼ ਸੀ ਵੀ ਸਾਡਾ ਕੋਈ ਸਵਾਰਥ ਨਹੀਂ ਅਸੀਂ ਸਿਰਫ ਸ਼੍ਰੀ ਕਾਲ ਤਕ ਸਾਹਿਬ ਦਾ ਹੁਕਮਨਾਮਾ ਮੰਨ ਰਹੇ ਆ ਅਸੀਂ ਉਹਦੇ ਤੇ ਪਹਿਰਾ ਦੇ ਰਹੇ ਆ ਉਹਨੂੰ ਇਨ ਬਿਨ ਲਾਗੂ ਕਰਨਾ ਅਸੀਂ ਚਾਹੁੰਦੇ ਆ ਲੇਕਿਨ ਦੂਜੇ ਪਾਸੇ ਸਿਰਫ ਸਾਡੀ ਕਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜਾ ਅਕਾਲ ਤਕ ਸਾਹਿਬ ਦੀ ਗੱਲ ਮੰਨੂਗਾ ਜਾਂ ਹੁਕਮਨਾਮਾ ਮੰਨੂਗਾ ਉਦੀ ਕਰਦਾਰ ਕੁੱਛੀ ਕੀਤੀ ਜਾਊਗੀ ਤੁਹਾਨੂੰ ਪਤਾ ਕਿ ਜਦੋਂ ਆ ਬਾਈ ਦੇ ਵਿੱਚ ਜੋ ਵੀ ਹਾਲਾਤ ਰਹੇ ਮਾਲਵੇ ਦੇ ਵਿੱਚੋਂ ਇੱਕੋ ਹੀ ਸੀਟ ਆਪਾਂ ਜਿੱਤੀ ਦਾਖਾ ਵੀ ਗੁਰੂ ਸਾਹਿਬ ਦੀ ਮਿਹਰ ਤੁਹਾਡੇ ਸਹਿਯੋਗ ਦੇ ਸਦਕਾ ਆਪਾਂ ਇਸ ਯੋਗ ਨਹੀਂ ਲੇਕਿਨ ਗੁਰੂ ਸਾਹਿਬ ਦੀ ਕਿਰਪਾ ਹੋਈ ਵੱਡੀ ਹਾਰ ਹੋਈ ਸ਼੍ਰੋਮਣੀ ਅਕਾਲੀ ਦਲ ਦੀ ਤਾਂ ਇੱਕ ਝੁੰਦਾ ਕਮੇਟੀ ਬਣੀ ਉਸ ਝੁੰਦਾ ਕਮੇਟੀ ਇਕਵਾਲ ਸਿੰਘ ਝੁੰਦਾ ਪ੍ਰਧਾਨ ਸੀ ਅਸੀਂ ਸਾਰੇ ਮੈਂਬਰ ਸੀ ਉਹ ਕਿਹਨੇ ਬਣਾਈ ਸਾ ਸੁਖਬੀਰ ਸਿੰਘ ਬਾਦਲ ਜੀ ਨੇ ਕਿ ਤੁਸੀਂ ਹਾਰ ਦੇ ਕਾਰਨ ਦਾ ਪਤਾ ਕਰੋ ਤੇ ਅਸੀਂ ਸਾਰੇ ਪੰਜਾਬ ਦੇ ਵਿੱਚ ਗਏ ਵਰਕਰਾਂ ਨੂੰ ਮਿਲੇ ਕੁੰਡੀ ਲਾ ਕੇ ਵਰਕਰਾਂ ਨਾਲ ਗੱਲ ਕੀਤੀ ਨਾ ਕੋਈ মিডিਆ ਅੰਦਰ ਆਉਣ ਦਿੱਤਾ ਤੇ ਅਸੀਂ ਜੋ ਸਾਨੂੰ ਰਿਪੋਰਟ ਮਿਲੀ ਤਾਂ ਅਸੀਂ ਉਹ ਰਿਪੋਰਟ ਹਾਲਾਂਕਿ ਬੜਾ ਦਬਾਅ ਸੀਗਾ ਵੀ ਉਹ ਗੱਲਾਂ ਲਿਖਣੀਆਂ ਨਹੀਂ ਲੇਕਿਨ ਫਿਰ ਵੀ ਅਸੀਂ ਜਿੰਨਾ ਵੀ ਹੋ ਸਕਦਾ ਉਸ ਦਬਾਅ ਦੇ باوجود ਸਚਾਈ ਲਿਖਣ ਦੀ ਕੋਸ਼ਿਸ਼ ਕੀਤੀ ਜੇ ਉਹ ਰਿਪੋਰਟ ਮੰਨ ਲਈ ਜਾਂਦੀ ਤਾਂ ਪਾਰਲੀਮੈਂਟ ਦੇ ਵਿੱਚ ਹਸ਼ਰ ਨਹੀਂ ਹੋਣਾ ਸੀਗਾ ਕਿ ਸਾਡੀਆਂ 10 11 ਸੀਟਾਂ ਤੇ ਜਵਾਨਤਾ ਜਬਤ ਹੁੰਦੀਆਂ ਸੋ ਨਹੀਂ ਮੰਨਿਆ ਗਿਆ ਉਸ ਤੋਂ ਬਾਅਦ ਅਕਾਲ ਤਖਤ ਤੇ ਫਿਰ ਜਾ ਕੇ ਨਹੀਂ ਮੰਨਿਆ ਗਿਆ ਸੋ ਇਸ ਲਈ ਦੇਖੋ ਜਦੋਂ ਝੁੰਡਾ ਕਮੇਟੀ ਦੀ ਗੱਲ ਨਹੀਂ ਮੰਨੇਗੀ ਤਾਂ ਉਸ ਤੋਂ ਬਾਅਦ ਮੈਂ ਫੈਸਲਾ ਕਰ ਲਿਆ ਸੀ ਕਿ ਆਪਾਂ ਘਰ ਬੈਠੇ ਆ ਨਾ ਕਿਸੇ ਪਾਸੇ ਜਾਣਾ ਨਾ ਆਪਾਂ ਨੂੰ ਕਿਸੇ ਅਹੁਦੇ ਦਾ ਲਾਲਚਾ ਨਾ ਪਾਰਟੀ ਦੇ ਅਗੇਂਸਟ ਜਾਣਾ ਨਾ ਕਿਸੇ ਹੋਰ ਪਾਸੇ ਜਾਣਾ ਇਹ ਪੱਕਾ ਮਨ ਸੀ ਤੁਹਾਡੇ ਵਰਕਰਾਂ ਨਾਲ ਵੀ ਵਿਚਾਰ ਹੁੰਦੇ ਰਹਿੰਦੇ ਸੀ ਵੀ ਲੇਕਿਨ ਨਿਸ਼ਕਾਮ ਤੇ ਨਿਸਵਾਰਥ ਪੰਥ ਦੀ ਪੰਜਾਬ ਦੀ ਲੋਕਾਂ ਦੀ ਸੇਵਾ ਕਰਾਂਗੇ ਲੇਕਿਨ ਪਤਾ ਹੀ ਨਹੀਂ ਸੀ ਕਿ ਇਹ ਹੁਕਮਨਾਮਾ ਜਾਰੀ ਹੋਣਾ ਤੇ ਸਾਨੂੰ ਫੇਰ ਉੱਠ ਕੇ ਉਸ 6ਵੇਂ ਪਾਤਸ਼ਾਹ ਦੇ ਉਸ ਤਖਤ ਤੋਂ ਜੋ ਆਦੇਸ਼ ਆਉਣਾ ਉਹ ਸਾਨੂੰ ਮੰਨਣਾ ਪੈਣਾ ਜਿਹੜਾ ਸਾਡਾ ਇੱਕ ਫਰਜ਼ ਹੈਗਾ ਸੋ ਇਸ ਲਈ ਮੇਰਾ ਕੋਈ ਸਵਾਰਥ ਨਹੀਂ ਕਿਸੇ ਅਹੁਦੇ ਦੀ ਲਾਲਸਾ ਨਹੀਂ ਆ ਹੁਣ ਪ੍ਰਧਾਨਗੀ ਦੀ ਗੱਲ ਚੱਲ ਰਹੀ ਸੀ ਮੈਂ ਸਭ ਤੋਂ ਪਹਿਲਾਂ ਕਿਹਾ ਕਿ ਮੇਰਾ ਨਾਂ ਨਾ ਵਿਚਾਰਿਆ ਜਾਵੇ ਕਿਉਂਕਿ ਮੈਂ ਸਿਰਫ ਤਿਆਗ ਦੇ ਮੁੱਦੇ ਨੂੰ ਲੈ ਕੇ ਚੱਲਿਆਂ ਜਦੋਂ ਲੜਾਈ ਸ਼ੁਰੂ ਕੀਤੀ ਆ ਤਿਆਗ ਲਈ ਸ਼ੁਰੂ ਕੀਤੀ ਆ ਸੋ ਇਸ ਲਈ ਇਸ ਅਹੁਦੇ ਲਈ ਮੈਂ ਆਪਣੇ ਆਪ ਨੂੰ ਨਾ ਯੋਗ ਸਮਝਦਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇੱਕ ਗੁਰਸਿੱਖ ਅੰਮ੍ਰਿਤਧਾਰੀ ਨਿਤਨੇਮੀ ਜਿਸ ਨੂੰ ਸਿੱਖ ਕੌਮ ਦੇ ਬਾਰੇ ਸਿੱਖ ਇਤਿਹਾਸ ਦੇ ਬਾਰੇ ਸਾਡੀਆਂ ਪਰੰਪਰਾਵਾਂ ਦੇ ਬਾਰੇ ਸਾਡੇ ਸਿਧਾਂਤਾਂ ਦੇ ਬਾਰੇ ਜਿਹਨੂੰ ਪੂਰਨ ਜਾਣਕਾਰੀ ਹੋਵੇ ਉਸ ਤਰ੍ਹਾਂ ਦਾ ਵਿਅਕਤੀ ਆ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣਾ ਚਾਹੀਦਾ ਜਿਸ ਤਰ੍ਹਾਂ ਸ਼੍ਰੀ ਕਾਲ ਤੱਕ ਸਭ ਦੇ ਜਥੇਦਾਰ ਜਾਂ ਹੋਰ ਤਖਤਾਂ ਦੇ ਜਥੇਦਾਰ ਨੇ ਐਸਜੀਪੀਸੀ ਦਾ ਪ੍ਰਧਾਨ ਅਸੀਂ ਚੁਣਦੇ ਆ ਸੋ ਇਸ ਲੈਵਲ ਦਾ ਰੁਤਬਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਲੇਕਿਨ ਅਸੀਂ ਨਿਸ਼ਕਾਮ ਬਿਨਾ ਅਹੁਦੇ ਤੋਂ ਜਿੱਥੇ ਵੀ ਤੁਸੀਂ ਡਿਊਟੀ ਲਾਵੋਗੇ ਪੰਥ ਦੀ ਚੜ੍ਹਦੀ ਕਲਾ ਦੇ ਲਈ ਪੰਥ ਦੀ ਏਕਤਾ ਦੇ ਲਈ ਜਿੰਨੀਆਂ ਵੀ ਸਾਡੀਆਂ ਵੱਖ-ਵੱਖ ਤਰ੍ਹਾਂ ਨੇ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਵੱਖ-ਵੱਖ ਜਿਹੜੀਆਂ ਪਾਰਟੀਆਂ ਬਣੀਆਂ ਨੇ ਉਹਨਾਂ ਨੂੰ ਇਕਜੁੱਟ ਕਰਨ ਦੇ ਲਈ ਅਸੀਂ ਕੋਸ਼ਿਸ਼ਾਂ ਕੀਤੀਆਂ ਨੇ ਬੜੀਆਂ ਮੀਟਿੰਗਾਂ ਕੀਤੀਆਂ ਨੇ ਤੇ ਸਾਨੂੰ ਬਹੁਤ ਵੱਡਾ ਸਹਿਯੋਗ ਵੀ ਮਿਲ ਰਿਹਾ ਜਿਸ ਤਰ੍ਹਾਂ ਪਹਿਲਾਂ ਗੱਲ ਕੀਤੀ ਗਈ ਆ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੀਆਂ ਚੋਣਾਂ ਦੀ ਤਕਰੀਬਨ ਲੰਬਾ ਸਮਾਂ ਹੋ ਗਿਆ 11 ਦੇ ਵਿੱਚ ਚੋਣਾਂ ਹੋਈਆਂ ਸੀ 14 ਸਾਲ ਹੋ ਗਏ ਨੇ 5 ਸਾਲ ਬਾਅਦ ਚੋਣਾਂ ਹੋਣੀਆਂ ਬਣਦੀਆਂ ਨੇ ਸੋ ਇਹਦੇ ਲਈ ਜਿਸ ਦਿਨ 11 ਤਰੀਕ ਨੂੰ ਜਥੇਬੰਦੀ ਚੁਣੀ ਜਾਂਦੀ ਆ ਸੋ ਇਸ ਜਥੇਬੰਦੀ ਦਾ ਏਜੰਡਾ ਹੋਊਗਾ ਕਿ ਐਸਪੀਸੀ ਦੀਆਂ ਚੋਣਾਂ ਕਰਾਉਣੀਆਂ ਆ ਉਦੇ ਲਈ ਜੋ ਵੀ ਲੜਾਈ ਲੜਨੀ ਪਈ ਸੰਘਰਸ਼ ਕਰਨਾ ਪਿਆ ਕਿਉਂਕਿ ਅਸਲੀ ਜਿਹੜੀ ਜਥੇਬੰਦੀ ਆ ਅਸਲੀ ਅਕਾਲੀ ਦਲ ਆ ਜਿਹੜਾ ਉਹ ਐਸਜੀਪੀਸੀ ਦੀਆਂ ਚੋਣਾਂ ਤੋਂ ਬਾਅਦ ਪੰਥ ਨੇ ਚੁਣਨਾ ਵਾ ਤੁਸੀਂ ਲੋਕਾਂ ਨੇ ਚੋਣ ਕਰਨੀ ਆ ਕਿ ਹੁਣ ਕਿਹੜੀ ਸਾਡੀ ਲੀਡਰਸ਼ਿਪ ਆ ਤੇ ਕਿਹੜੀ ਸਾਡੀ ਪਾਰਟੀ ਆ ਕਿਹੜਾ ਅਸਲੀ ਸ਼ਰੋਮਣੀ ਅਕਾਲੀ ਦਲ ਆ ਜਿਹੜਾ ਕਿ ਉਹ ਕਿਉਂਕਿ ਉਹਦੇ ਵਿੱਚ ਸਮੁੱਚੇ ਸਿੱਖ ਕੌਮ ਦੀਆਂ ਵੋਟਾਂ ਨੇ ਤੇ ਤੁਸੀਂ ਲੋਕਾਂ ਨੇ ਆਪਣੇ ਜਿਹੜੇ ਆਗੂ ਚੁਣਨੇ ਨੇ ਤੇ ਮੇਰੀ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ ਇਹਦੇ ਵਿੱਚ ਯੋਗ ਆਗੂ ਨੇ ਜਿਹੜੇ ਜਿਹੜੇ ਡਿਜ਼ਰਵ ਕਰਦੇ ਹੋਣ ਜਿਹੜੇ ਧਾਰਮਿਕ ਸੋਚ ਵਾਲੇ ਹੋਣ ਜਿਨ੍ਹਾਂ ਦਾ ਚੰਗਾ ਕਿਰਦਾਰ ਹੋਵੇ ਚੰਗੀ ਸੋਚ ਵਾਲੇ ਉਸ ਤਰ੍ਹਾਂ ਦੇ ਜਿਹੜੇ ਚਿਹਰੇ ਜੇ ਅੱਗੇ ਲੈ ਕੇ ਆਂਦੇ ਜਾਣ ਕਿਉਂਕਿ ਸਾਡੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਧਾਨ ਸਭਾ ਨਾਲੋਂ ਕਿਤੇ ਜ਼ਿਆਦਾ ਜ਼ਰੂਰੀ ਆ ਉਸ ਦੀ ਚੋਣ ਦੀ ਸਾਡੇ ਲਈ ਬਹੁਤ ਜ਼ਿਆਦਾ ਅਹਿਮੀਅਤ ਆ ਸੋ ਇਸ ਲਈ ਬੜੀ ਵੱਡੀ ਜ਼ਿੰਮੇਵਾਰੀ ਆ ਸਮੁੱਚੀ ਇਸ ਕੌਮ ਦੇ ਮੋਢਿਆਂ ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਦੀਆਂ ਚੋਣਾਂ ਆਉਂਦੀਆਂ ਨੇ ਉਹਦੇ ਵਿੱਚ ਚੰਗੇ ਚਿਹਰੇ ਚੁਣ ਕੇ ਐਸਡੀਪੀਸੀ ਦੇ ਭੇਜੇ ਜਾਣ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਚਿਹਰੇ ਸਾਡੀ ਸਿੱਖ ਕੌਮ ਦੀ ਧਾਰਮਿਕ ਖੇਤਰ ਦੇ ਵਿੱਚ ਸਹੀ ਢੰਗ ਦੇ ਨਾਲ ਜੜੀ ਅਗਵਾਈ ਕਰਨ ਸੋਦੇ ਲਈ ਸਾਡੀ ਕੋਸ਼ਿਸ਼ ਆ ਕਿ ਅਸੀਂ ਸਾਰੀਆਂ ਹੀ ਪੰਥਕ ਜਥੇਬੰਦੀਆਂ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਬਾਕੀ ਦੂਸਰਾ ਜਿਹੜਾ ਬੜਾ ਅੱਜ ਦੇ ਸਮੇਂ ਦੇ ਵਿੱਚ ਚਿੰਤਾ ਦਾ ਵਿਸ਼ਾ ਸਾਡੇ ਸਾਰਿਆਂ ਲਈ ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣੀ ਆ ਉਹਦੇ ਵੱਲੋਂ ਇੱਕ ਲੈਂਡ ਪੂਲਿੰਗ ਦੀ ਜਿਹੜੀ ਪਾਲਿਸੀ ਲਿਆਂਦੀ ਗਈ ਆ ਜਿਹਦੇ ਵਿੱਚ 70000 ਤੇ ਕਰੀਬ 70000 ਏਕੜ ਦੇ ਕਰੀਬ ਜ਼ਮੀਨ ਸਮੁੱਚੇ ਪੰਜਾਬ ਦੇ ਵਿੱਚੋਂ ਜਿਹੜੀ ਐਕਵਾਇਰ ਕਰਨ ਦਾ ਟੀਚਾ ਜੋ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਉਜਾੜਾ ਜਿਹੜਾ ਸਾਡਾ ਪੰਜਾਬ ਦਾ ਕਿਸਾਨੀ ਦਾ ਜਿਹਦੇ ਨਾਲ ਕਿਉਂਕਿ ਪੰਜਾਬ ਸਾਡਾ ਖੇਤੀ ਪ੍ਰધાન ਸੂਬਾ ਇਹ ਪੰਜਾਬ ਜਿਹਦੀ ਧਰਤੀ ਬੜੀ ਉਪਜਾਊ ਧਰਤੀ ਆ ਸੋ ਇਸ ਸਮੁੱਚੇ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਦੇ ਵਿੱਚ ਪੰਜਾਬ ਨੇ ਬਹੁਤ ਵੱਡਾ ਯੋਗਦਾਨ ਪਾਇਆ ਪੰਜਾਬ ਦੇ ਵਿੱਚ ਆਏ ਹਰੀ ਕ੍ਰਾਂਤੀ ਆਈ ਉਹਦੇ ਵਿੱਚ ਵੀ ਦੇਸ਼ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਆਈ ਉਹਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਯੋਗਦਾਨ ਰਿਹਾ ਸੋ ਇਸ ਲਈ ਜਿਹਦੇ ਵਿੱਚ ਜਿਹੜੀ ਇਹ ਜ਼ਮੀਨ ਆ ਰਹੀ ਆ ਉਹਦੇ ਵਿੱਚ ਸਭ ਤੋਂ ਵੱਧ ਸਾ ਜਿਹੜਾ ਸਾਡਾ ਹਲਕਾ ਦਾਖਾ ਤੇ ਹਲਕਾ ਗਿੱਲ ਜਿਹਦੇ ਸਾਰੇ ਤੁਸੀਂ ਅੱਜ ਪੀੜਤ ਇੱਥੇ ਕਿਸਾਨ ਬੈਠੇ ਹੋ ਸੋ ਸਾਰਿਆਂ ਦੀ ਜ਼ਮੀਨ ਜਿਹੜੀ ਇਹਦੇ ਵਿੱਚ ਆਉਂਦੀ ਆ ਸੋ ਅਸੀਂ ਕੋਸ਼ਿਸ਼ ਕੀਤੀ ਆ ਵਿਧਾਨ ਸਭਾ ਦੇ ਵਿੱਚ ਵੀ ਮੈਂ ਉੱਥੇ ਵੀ ਇਸ ਦਾ ਵਿਰੋਧ ਕੀਤਾ ਤੇ ਸਰਕਾਰ ਨੂੰ ਕਿਹਾ ਕਿ ਤੁਸੀਂ ਵਾਪਸ ਲਓ ਇਹ ਤੁਹਾਡੀ ਇਹ ਕਿਸੇ ਹਾਲਤ ਦੇ ਵਿੱਚ ਵੀ ਤੁਹਾਨੂੰ ਲੋਕਾਂ ਨੇ ਜ਼ਮੀਨਾਂ ਦੇਣੀਆਂ ਨਹੀਂ ਇਹ ਬਹੁਤ ਵੱਡਾ ਉਜਾੜਾ ਵਾ ਕਿਸਾਨਾਂ ਦਾ ਕਿਉਂਕਿ ਜ਼ਮੀਨ ਕਿਸਾਨ ਕਦੋਂ ਵੇਚਦਾ ਵਾ ਜਦੋਂ ਉਹਦੀ ਕੋਈ ਮਜਬੂਰੀ ਉਹਨੂੰ ਲੱਗਦਾ ਕਿ ਮੇਰੇ ਤੇ ਕਰਜ਼ਾ ਜ਼ਿਆਦਾ ਚੜ ਗਿਆ ਜਾਂ ਮੇਰਾ ਇੱਕ ਕੀਲਾ ਵੇਚ ਕੇ ਗਾਂ 5 ਕਿਲੇ ਜਾਂ 7-8 ਕਿਲੇ ਬਣਦੇ ਨੇ ਪਲਾਟ ਲੈਣ ਲਈ ਕਿਸੇ ਨੇ ਤੁਹਾਨੂੰ ਜ਼ਮੀਨ ਦੇਣੀ ਨਹੀਂ ਸੋ ਇਸ ਲਈ ਲੰਬੇ ਸਮੇਂ ਤੋਂ ਪਿਛਲੇ ਜਦੋਂ ਤੋਂ ਇਹ ਐਲਾਨ ਹੋਇਆ ਉਦੋਂ ਤੋਂ ਹੀ ਜਿਹੜਾ ਸੰਘਰਸ਼ ਵਿੜਿਆ ਗਿਆ ਸਾਰੇ ਪੀੜਿਤ ਕਿਸਾਨਾਂ ਵੱਲੋਂ ਕਿਉਂਕਿ ਕਿਸਾਨਾਂ ਵੱਲੋਂ ਇੱਕ ਪੀੜਿਤ ਜਿਹੜੀ ਕਮੇਟੀ ਵੀ ਬਣਾਈ ਗਈ ਆ ਉਹਦੇ ਨਾਲ ਹੀ ਕਿਸਾਨ ਜਥੇਬੰਦੀਆਂ ਵੱਲੋਂ ਵੀ ਜਿਹੜਾ ਇਹਦੇ ਵਿੱਚ ਪੂਰਾ ਡਟ ਕੇ ਸਹਿਯੋਗ ਤੇ ਅਗਵਾਈ ਕੀਤੀ ਜਾ ਰਹੀ ਆ ਤੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੀ ਇਹਦੇ ਵਿੱਚ ਲੜਾਈ ਲੜ ਰਹੀਆਂ ਨੇ ਸੋ ਇਸ ਲਈ ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਕਿਸਾਨੀ ਨੂੰ ਬਚਾਉਣ ਦੇ ਲਈ ਸਾਡੀਆਂ ਇਹਨਾਂ ਪਜਾਉ ਜ਼ਮੀਨਾਂ ਨੂੰ ਬਚਾਉਣ ਦੇ ਲਈ ਅਸੀਂ ਸਾਰੇ ਇਕਜੁੱਟ ਹੋ ਕੇ ਜੋ ਵੀ ਸਾਨੂੰ ਪ੍ਰੋਗਰਾਮ ਮਿਲਦਾ ਚਾਹੇ ਕਿਸੇ ਵੀ 정부ਬੰਦੀ ਵੱਲੋਂ ਮਿਲਦਾ ਤਾਂ ਅਸੀਂ ਉਸ ਪ੍ਰੋਗਰਾਮ ਨੂੰ ਕਾਮਯਾਬ ਕਰਨ ਦੇ ਲਈ ਪੂਰਾ ਜੋਰ ਲਾਈਏ ਨਹੀਂ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਆਈਆਂ ਉਹੀ ਇਹ ਜ਼ਿੰਮੇਵਾਰੀ ਸਾਰੇ ਹੀ ਪੰਜਾਬ ਵਾਸੀਆਂ ਦੀ ਬਣਦੀ ਆ ਕਿ ਅਸੀਂ ਇਸ ਧੱਕੇਸ਼ਾਹੀ ਦੇ ਖਿਲਾਫ ਅਸੀਂ ਡਟ ਕੇ ਅਸੀਂ ਸਰਕਾਰ ਦੇ ਖਿਲਾਫ ਲੜੀਏ ਤਾਂ ਜੋ ਸਰਕਾਰ ਨੂੰ ਇਹ ਜਿਹੜੀ ਲੈਂਡ ਪੂਲਿੰਗ ਦੀ ਪਾਲਿਸੀ ਆ ਇਹ ਵਾਪਸ ਲੈਣ ਦੇ ਲਈ ਇਹਨਾਂ ਨੂੰ ਮਜਬੂਰ ਹੋਣਾ ਪਵੇ ਕਿਉਂਕਿ ਜਿੱਥੇ ਕਿਸਾਨੀ ਦਾ ਉਜਾੜਾ ਉਹਦੇ ਨਾਲ ਨਾਲ ਹੀ ਸਾਡਾ ਜਿਹੜਾ ਡੇਰੀ ਦਾ ਕੀਤਾ ਜਿਹੜਾ ਇਹਨੂੰ ਸਹਾਇਕ ਤੰਦਾ ਕਹਿੰਦੇ ਆ ਉਹ ਵੀ ਸਾਡਾ ਖੇਤੀ ਨਾਲ ਜੁੜਿਆ ਹੋਇਆ ਛੋਟੇ ਜ਼ਿਮੀਦਾਰ ਨੇ ਚਾਹੇ ਵੱਡੇ ਕਿਸਾਨ ਨੇ ਸਾਰਿਆਂ ਦੇ ਪਸ਼ੂ ਰੱਖੇ ਨੇ ਡੇਰੀ ਦਾ ਕੰਮ ਕਰਦੇ ਨੇ ਸੋ ਜੇ ਇਹ ਜ਼ਮੀਨਾਂ ਐਕਵਾਇਰ ਹੋ ਗਈਆਂ ਉਹ ਕਿੱਥੇ ਡੇਰੀ ਕਿਵੇਂ ਚੱਲੂਗੀ ਕਡੇ-ਕਡੇ ਸਾਡੇ ਜਿਹੜੇ ਮਸ਼ੀਨਰੀ ਸਾਡੀ ਲੱਖਾਂ ਕਰੋੜਾਂ ਦੀ ਮਸ਼ੀਨਰੀ ਜਿਹੜੀ ਸਾਡੇ ਹਰੇਕ ਕਿਸਾਨ ਦੇ ਜ਼ਿਮੀਦਾਰ ਦੇ ਘਰੇ ਖੜੀ ਆ ਚਾਹੇ ਕੋਈ ਛੋਟਾ ਜ਼ਿਮੀਦਾਰਾ ਚਾਹੇ ਵੱਡਾ ਛੋਟਾ ਚਾਹੇ ਠੇਕੇ ਤੇ ਲੈ ਕੇ ਖੇਤੀ ਕਰਦਾ ਸੋ ਇਸ ਲਈ ਬਹੁਤ ਵੱਡਾ ਸਾਡਾ ਜਿਹੜਾ ਇਹ ਉਜਾੜਾ ਵਾ ਬਹੁਤ ਵੱਡਾ ਸਾਡਾ ਨੁਕਸਾਨ ਆ ਬੇਸ਼ੱਕ ਅੱਜ ਹਾਈ ਕੋਰਟ ਦੇ ਵਿੱਚ ਵੀ ਜਿਹੜੀ ਅੱਜ ਇਹਦੇ ਤੇ ਫੈਸਲਾ ਹੋਣਾ ਸ਼ਾਇਦ ਹਾਈ ਕੋਰਟ ਵੀ ਇਹਦੇ ਵਿੱਚ ਸਾਨੂੰ ਵੱਡੀ ਰਿਲੀਫ ਦੇ ਸਕਦਾ ਹੈ ਤੇ ਸਟੇ ਕਰ ਸਕਦਾ لیکن جس طرح تین کالے قانونਾਂ ਦੇ ਖਿਲਾਫ ਤੁਸੀਂ ਸਾਰਿਆਂ ਨੇ ਕਿਸਾਨ ਜੱਥੇਬੰਦੀਆਂ ਦੀ ਗਵਾਹੀ ਦੇ ਵਿੱਚ ਸਾਰੇ ਹੀ ਕਿਸਾਨਾਂ ਨੇ ਮਜ਼ਦੂਰਾਂ ਨੇ ਆੜਤੀਆਂ ਨੇ ਹਰ ਵਰਗ ਨੇ ਕਿਉਂਕਿ ਜਿਹੜੀ ਪੰਜਾਬ ਦੀ ਖੁਸ਼ਹਾਲੀ ਆ ਉਹ ਕਿਸਾਨੀ ਨਾਲ ਆ ਜੇ ਕਿਸਾਨ ਖੁਸ਼ਹਾਲਾ ਤਾਂ ਹਰ ਵਰਗ ਖੁਸ਼ਹਾਲਾ ਸੋ ਉਸ ਸਮੇਂ ਵੀ ਤੁਸੀਂ ਸਾਰਿਆਂ ਨੇ ਇੱਕ ਜੁਟ ਹੋ ਕੇ ਪਾਰਟੀਵਾਦੀਆਂ ਧੜੇਬੰਦੀਆਂ ਤੋਂ ਉੱਪਰ ਉੱਟ ਕੇ ਉਹ ਜਿਹੜਾ ਇੱਕ ਬਹੁਤ ਵੱਡਾ ਸੰਘਰਸ਼ ਲੜਿਆ ਜਿਦੇ ਵਿੱਚ 700 ਤੋਂ ਵੱਧ ਸਾਡੇ ਕਿਸਾਨ ਸ਼ਹੀਦ ਹੋਏ ਅਤੇ ਬਹੁਤ ਵੱਡੀ ਸਾਨੂੰ ਕਾਮਯਾਬੀ ਮਿਲੀ ਅਤੇ ਕੇਂਦਰ ਦੀ ਭਾਜਪਾ ਸਰਕਾਰ ਨੂੰ ਉਹ ਤਿੰਨ ਕਾਲੇ ਕਾਨੂੰਨ ਵਾਪਸ ਲੈਣੇ ਪਏ ਅਤੇ ਵੱਡੀ ਜਿੱਤ ਆ ਜਿਹੜੀ ਉਹ ਕਿਸਾਨਾਂ ਦੀ ਹੋਈ ਜਿਦੀ ਅਗਵਾਈ ਬੇਸ਼ੱਕ ਲੜਾਈ ਸਮੁੱਚੇ ਦੇਸ਼ ਦੇ ਕਿਸਾਨਾਂ ਦੀ ਸੀ ਲੇਕਿਨ ਉਸ ਦੀ ਅਗਵਾਈ ਪੰਜਾਬ ਦੇ ਕਿਸਾਨਾਂ ਨੇ ਪੰਜਾਬ ਦੀਆਂ ਜਥੇਬੰਦੀਆਂ ਨੇ ਕਿਸਾਨ ਜਥੇਬੰਦੀਆਂ ਨੇ ਉਸ ਦੀ ਗਵਾਹੀ ਕੀਤੀ ਅਤੇ ਉਹਦੇ ਵਿੱਚ ਸਾਨੂੰ ਕਾਮਯਾਬੀ ਹਾਸਲ ਹੋਈ ਤੇ ਹੁਣ ਦੇਖੋ ਉਹ ਤਾਂ ਇੱਕ ਕਾਨੂੰਨ ਬਣ ਰਿਹਾ ਸੀ ਕਾਨੂੰਨ ਬਣ ਰਿਹਾ ਸੀ ਐਮਐਸਪੀ ਦੇ ਲਈ ਲੇਕਿਨ ਜਿਹੜਾ ਹੁਣ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਇਹਦੇ ਵਿੱਚ ਤਾਂ ਸਾਡੀਆਂ ਜ਼ਮੀਨਾਂ ਹੀ ਖੋਈਆਂ ਜਾ ਰਹੀਆਂ ਨੇ ਸੋ ਇਸ ਲਈ ਇੱਕ ਪਾਸੇ ਤਾਂ ਕਹਿੰਦੇ ਆ ਵੀ ਜੱਟ ਪਾਣੀ ਦੀ ਵਾਰੀ ਲੇਟ ਹੋ ਜਾਵੇ 5 ਮਿੰਟ ਦਾ ਕਿਸਾਨ ਉੱਥੇ ਕਤਲ ਹੋ ਜਾਂਦਾ ਵੱਟ ਪਿੱਛੇ ਕਤਲ ਹੋ ਜਾਂਦੇ ਨੇ ਕੀ ਕੱਲ ਨੂੰ ਜਦੋਂ ਇਹ ਜ਼ਮੀਨਾਂ ਐਕਵਾਇਰ ਹੋਣਗੀਆਂ ਕਿ ਉਦੋਂ ਕਿਸਾਨ ਮਰਨਗੇ ਨਹੀਂ ਆਪਦੀ ਜ਼ਮੀਨ ਦੀ ਖਾਤਰ ਸੋ ਇਸ ਲਈ ਆਪਾਂ ਸਾਰੇ ਤਕੜੇ ਹੋਈਏ ਡਟ ਕੇ ਬੜੇ ਭੰਡੀ ਪ੍ਰਚਾਰ ਕੀਤੇ ਜਾ ਰਹੇ ਨੇ ਕਿਰਦਾਰ ਕੁਸ਼ੀਆਂ ਬੜੀਆਂ ਕੀਤੀਆਂ ਜਾ ਰਹੀਆਂ ਨੇ ਲੇਕਿਨ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਪੰਥ ਦੇ ਲਈ ਕਿਸਾਨੀ ਦੇ ਲਈ ਹਮੇਸ਼ਾ ਹੀ ਡਟ ਕੇ ਖੜੇ ਆ ਚਾਹੇ ਤਿੰਨ ਕਾਲੇ ਕਾਨੂੰਨ ਆਏ ਉਦੋਂ ਵੀ ਸਾਡੇ ਲੀਡਰ ਉਦੋਂ ਇਹਨਾਂ ਕਾਨੂੰਨਾਂ ਦੇ ਹੱਕ ਦੇ ਵਿੱਚ ਭੁਗਤ ਰਹੇ ਸੀ ਲੇਕਿਨ ਪਹਿਲਾਂ ਹੀ ਆਪਾਂ ਫੈਸਲਾ ਲੈ ਲਿਆ ਸੀ ਕਿ ਅਸੀਂ ਡਟ ਕੇ ਕਿਸਾਨਾਂ ਦੇ ਨਾਲ ਖੜਾਂਗੇ ਪੰਥਕ ਮਸਲੇ ਜਦੋਂ ਵੀ ਆਏ ਉਹਦੇ ਵਿੱਚ ਵੀ ਆਪਾਂ ਡਟ ਕੇ ਪੰਥ ਦੇ ਨਾਲ ਖੜੇ ਆ ਤੇ ਹੁਣ ਵੀ ਇਸ ਕਿਸਾਨੀ ਦੇ ਮਸਲੇ ਦੇ ਵਿੱਚ ਡਟ ਕੇ ਅਸੀਂ ਕਿਸਾਨਾਂ ਦੇ ਨਾਲ ਖੜੇ ਆ ਕਿਸੇ ਵੀ ਹਾਲਤ ਦੇ ਵਿੱਚ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਲਾਗੂ ਨਹੀਂ ਹੋਣ ਦਿੱਤੀ ਜਾਊਗੀ ਜਿੱਥੇ ਵੀ ਤੁਹਾਨੂੰ ਲੱਗਦਾ ਸਾਡੇ ਸਹਿਯੋਗ ਦੀ ਜਿਸ ਤਰ੍ਹਾਂ ਦਾ ਵੀ ਸਹਿਯੋਗ ਚਾਹੀਦਾ ਤਨ ਮਨ ਧਨ ਦੇ ਨਾਲ ਹਰ ਤਰੀਕੇ ਦੇ ਨਾਲ ਇਸ ਪਾਲਿਸੀ ਨੂੰ ਰੋਕਣ ਦੇ ਲਈ ਅਸੀਂ ਡਟ ਕੇ ਤੁਹਾਡੇ ਨਾਲ ਖੜੇ ਆ ਜਿੱਥੇ ਵੀ ਲੋੜ ਹੋਊ ਬੇਸ਼ੱਕ ਮੈਂ ਆਪ ਸਭ ਤੋਂ ਵੱਧ ਪੀੜਤਾਂ ਲੇਕਿਨ ਇਸ ਕਰਕੇ ਨਹੀਂ ਕਿ ਮੈਂ ਪੀੜਤਾਂ ਲੇਕਿਨ ਤੁਹਾਡੇ ਲਈ ਤੁਹਾਡੇ ਲੋਕਾਂ ਲਈ ਅਸੀਂ ਡਟ ਕੇ ਤੁਹਾਡੇ ਨਾਲ ਖੜੇ ਆ